ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਚਿਤ ਕਰ ਗਾਵੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਹੋਊਗਾ ਅਸੀਂ ਗੁਰਦੁਆਰਾ arisar sahib ਦੇ ਦਰਸ਼ਨ ਮੇਲੇ ਕੀਤੇ ਸੀਗੇ, ਤੇ ਇਸੇ ਹੀ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਇੱਕ ਇੱਥੇ ਨੇੜੇ ਇੱਕ ਹੋਰ ਗੁਰਦੁਆਰਾ ਹੈ ਜੀ, ਤੇ gurdwara sohiana sahib.
Sohiana Sahib.
ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਗੁਰਦੁਆਰਾ ਅੜੀਸਰ ਨਾਲ ਹੀ ਸੰਬੰਧਿਤ ਹੈ ਜੀ, ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਜੀ ਗੁਰਦੁਆਰਾ ਅੜੀਸਰ ਵਾਲੀ ਥਾਂ ਤੇ ਗਏ ਸੀਗੇ ਤੇ ਉਸ ਤੋਂ ਬਾਅਦ ਉਹ gurdwara sohiana sahib ਸਾਹਿਬ ਵਾਲੇ ਸਥਾਨ ਤੇ ਗਏ ਸੀਗੇ ਤੇ ਉੱਥੇ ਇੱਕ ਕਰੀਰ ਨਾਲ ਆਪਣਾ ਘੋੜਾ ਬੰਨਿਆ ਸੀਗਾ। ਤੇ ਇਹ ਸਥਾਨ ਵੀ ਕੋਈ ਬਾਹਲਾ ਦੂਰ ਨਹੀਂ ਗਾ ਇਸ ਗੁਰਦੁਆਰਾ ਸਾਹਿਬ ਤੋਂ। ਤੇ ਅਸੀਂ ਮੇਨ ਹਾਈਵੇ ਤੇ ਚੜ੍ਹ ਗਏ ਹਾਂ ਜੀ ਬਠਿੰਡਾ ਰੋਡ ਤੇ, ਤੇ ਸਾਹਮਣੇ ਬੋਰਡ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੀ ਜੋ ਦਿਸ਼ਾ ਦਰਸਾਉਂਦੇ ਆ ਜੀ, ਤੇ ਲਿਖਿਆ ਹੋਇਆ ਇਹਨਾਂ ਨੇ ਇੱਥੇ ਸਪਸ਼ਟ ਕੀਤਾ ਹੋਇਆ ਜੀ, ਆਓ ਜਿਸ ਕਰੀਰ ਨਾਲ ਗੁਰੂ ਜੀ ਨੇ ਘੋੜਾ ਬੰਨਿਆ ਸੀ ਉਸ ਕਰੀਰ ਦੇ ਦਰਸ਼ਨ ਕਰੀਏ। ਤੇ ਇਧਰਲੇ ਪਾਸੇ ਵੀ ਐਂਟਰੀ ਤੇ ਬੋਰਡ ਲੱਗਿਆ ਹੋਇਆ ਜੀ। ਤੇ ਲਓ ਜੀ, ਗੁਰਦੁਆਰਾ ਅੜੀਸਰ ਸਾਹਿਬ ਤੋਂ ਜਦੋਂ ਅਸੀਂ ਵਾਪਸ ਆਏ ਹਾਂ ਬਠਿੰਡੇ ਵਾਲੇ ਪਾਸੇ ਨੂੰ, ਤੇ ਦੋ ਕੁ ਕਿਲੋਮੀਟਰ ਅੱਗੇ ਆ ਕੇ ਆ ਬੋਰਡ ਲੱਗਿਆ ਹੋਇਆ ਜੀ, gurdwara sohiana sahib ਪਾਤਸ਼ਾਹੀ ਨੌਵੀਂ ਧੌਲਾ। ਤੇ ਇੱਧਰਲੇ ਪਾਸੇ ਅੱਗੇ ਸਾਹਮਣੇ ਕੱਟ ਵੀ ਹੈਗਾ ਜੀ, ਤੇ ਇੱਥੋਂ ਆਪਾਂ ਸੱਜੇ ਹੱਥ ਮੁੜ ਕੇ ਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਗੇਟ,
ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਸੋਹੀਆਣਾ ਸਾਹਿਬ, ਪਾਤਸ਼ਾਹੀ ਨੌਵੀਂ।
gurdwara sohiana sahib ਪਾਤਸ਼ਾਹੀ ਨੌਵੀਂ। ਤੇ ਦੇਖ ਲਓ ਇਹ ਗੁਰਦੁਆਰਾ ਸਾਹਿਬ ਵੀ ਆਪਣੇ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਪਰ ਉਸ ਗੁਰਦੁਆਰਾ ਸਾਹਿਬ ਦੇ ਦੇਖੋ ਕਿੰਨੀ ਸੰਗਤ ਆਉਂਦੀ ਹੈ, ਤੇ ਇੱਥੇ ਸੰਗਤ ਘੱਟ ਹੈ, ਪੂਰਾ ਸ਼ਾਂਤ ਮਾਹੌਲ ਹੈ ਬਿਲਕੁਲ।
ਇੱਧਰ ਬਹੁਤ ਸ਼ਾਂਤ ਮਾਹੌਲ ਆ ਥੋੜਾ।
ਤੇ ਉਹ ਗੁਰਦੁਆਰਾ ਅੜੀਸਰ ਸਾਹਿਬ ਵਾਲੇ ਸਥਾਨ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ।
ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਸ ਪਵਿੱਤਰ ਕਰੀਰ ਸਾਹਿਬ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਅਤੇ ਦੁਪਹਿਰਾ ਕੱਟਿਆ। ਗੁਰੂ ਜੀ ਨੇ ਬਚਨ ਕੀਤਾ ਕਿ ਜੋ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ 'ਤੇ ਆਉਣਗੀਆਂ, ਉਹਨਾਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸੰਗਤਾਂ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਕੇ ਇਸ ਕਰੀਰ ਸਾਹਿਬ ਦੇ ਦਰਸ਼ਨ ਕਰਨ ਲਈ ਪਹੁੰਚਦੀਆਂ ਹਨ ਤੇ ਸੰਗਤ ਸੰਗਤਾਂ ਅਰਦਾਸ ਅਤੇ ਬੇਨਤੀਆਂ ਕਰਦੀਆਂ ਹਨ। ਇਹ ਉਹੀ ਪਵਿੱਤਰ ਕਰੀਰ ਦਾ ਦਰਖਤ ਹੈ ਜੀ, ਤੇ ਜਿਸ ਨੂੰ ਜਿਸ ਨਾਲ ਕਦੇ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਆਹ ਲਿਖਿਆ ਹੋਇਆ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਸੰਮਤ ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਇਸ ਸਥਾਨ 'ਤੇ ਆਏ।
ਸਤਾਰਾਂ ਸੌ ਬਾਈ।
ਗੁਰੂ ਜੀ ਨੇ ਇਸ ਪਵਿੱਤਰ ਕਰੀਰ ਸਾਹਿਬ ਨਾਲ ਘੋੜਾ ਬੰਨ੍ਹਿਆ ਅਤੇ ਛੱਪੜੀ ਵਿੱਚ ਪੰਜ ਇਸ਼ਨਾਨਾ ਕੀਤਾ ਅਤੇ ਦੁਪਹਿਰਾ ਕੱਟਿਆ। ਤੇ ਇੱਥੇ ਘੋੜੇ ਪਏ ਆ ਜੀ ਛੋਟੇ ਛੋਟੇ,
ਘੋੜੇ ਚੜਾਉਂਦੇ ਹੁੰਦੇ।
ਹਾਂ ਛੋਲੇ
ਸੰਗਤ ਵੱਲੋਂ ਛੋਲੇ ਛੋਲਿਆਂ ਦਾ ਪ੍ਰਸ਼ਾਦ ਚੜਾਇਆ ਜਾਂਦਾ।
ਹਾਂ। ਤੇ ਸਾਹਮਣੇ ਲੰਗਰ ਹਾਲ ਹੈ ਜੀ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਿਲਕੁਲ ਨਾਲ ਬਣਿਆ ਹੋਇਆ ਜੀ ਪਵਿੱਤਰ ਸਰੋਵਰ। ਤੇ ਜਿਵੇਂ ਗੁਰਦੁਆਰਾ ਅੜੀਸਰ ਸਾਹਿਬ ਹੈ ਤੇ ਬਿਲਕੁਲ ਉਸੇ ਤਰ੍ਹਾਂ ਹੀ ਬਣਿਆ ਹੋਇਆ ਜੀ। ਤੇ ਤੇ ਬਸ ਦੇਖ ਲਓ ਤੁਸੀਂ ਸੰਗਤ ਦਾ ਕਿੰਨਾ ਫਰਕ ਹੈ, ਇੱਥੇ ਬਿਲਕੁਲ ਹੈ ਨਹੀਂ ਸੰਗਤ, ਬਿਲਕੁਲ ਹੈ ਨਹੀਂ। ਤੇ ਉਸ ਗੁਰਦੁਆਰਾ ਸਾਹਿਬ ਵਿਖੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਇੰਨੀ ਜ਼ਿਆਦਾ ਸੰਗਤ ਆਉਂਦੀ ਹੈ।
ਨਿਤ ਨਿਤ ਜੀਅੜੇ ਕਮਾਈਐ, ਲੇਖੇ ਦਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਭਗਤ ਦਾਤੇ ਕਵਣ ਸੁਮਾਰ। ਸੰਬਤ ਸਾਹ ਲਿਖਿਆ, ਮਿਲ ਕਰ ਪਾਵੋ ਤੇਲ। ਦੇਹੋ ਸਜਣ ਸਸੜੀਆਂ, ਜੋ ਹੋਵੈ ਸਾਹਿਬ ਸਿਉ। ਦੇਹੋ ਸਜਣ ਸਿਸਰੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਕਰ ਕਰ ਇਹੋ ਪਹੁੰਚਾ, ਸਜੜੇ ਨਿਤ ਪਵਨ। ਸਦਨ ਹਾਰਾ ਸਿਮਰਿਐ, ਨਾਨਕ ਸੇ ਦੇਵਨ। ਨਾਨਕ ਸੇ ਦੇਵਨ, ਨਾਨਕ ਸੇ ਦੇਵਨ, ਨਾਨਕ ਸੇ ਦੇਵਨ, ਨਾਨਕ ਸੇ ਦੇਵਨ। ਦੇਵ ਸਜਣ।
ਤੇ ਇੱਧਰਲੇ ਪਾਸੇ ਦੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਦੇਖਿਆ ਜਾਵੇ ਤਾਂ ਜਿਵੇਂ ਆਪਾਂ ਗੱਲ ਕਰਦੇ ਹਾਂ ਨਾ, ਗੁਰਦੁਆਰਾ ਅੜੀਸਰ ਸਾਹਿਬ ਵਿਖੇ ਸੰਗਤ ਯਾਰ ਬਹੁਤ ਭਾਰੀ ਗਿਣਤੀ ਦੇ ਵਿੱਚ ਆਉਂਦੀ ਹੈ ਨਾ, ਤੇ ਕਾਫੀ ਸ਼ੋਰ ਸ਼ਰਾਬਾ ਵੀ ਹੁੰਦਾ, ਤੇ ਪਰ ਇਸ ਦੇ ਉਸਦੇ ਉਲਟ ਇੱਥੇ ਇਸ ਗੁਰਦੁਆਰਾ ਸਾਹਿਬ ਵਿਖੇ ਬਹੁਤ ਜ਼ਿਆਦਾ ਸ਼ਾਂਤੀ ਹੈ ਤੇ ਸੰਗਤ ਬਹੁਤ ਹੀ ਲਿਮਟਿਡ ਦੀ ਗਿਣਤੀ ਵਿੱਚ ਆਉਂਦੀ ਹੈ ਇੱਥੇ, ਤੇ ਚਾਰੇ ਪਾਸੇ ਸ਼ਾਂਤੀ ਸ਼ਾਂਤੀ ਹੈ ਤੇ ਬਹੁਤ ਵਧੀਆ ਵਾਤਾਵਰਨ ਹੈ ਜੀ ਇੱਥੋਂ ਦਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਛਕਦੇ ਹਾਂ ਲੰਗਰ। ਤੇ ਪ੍ਰਸ਼ਾਦੇ ਤਾਂ ਅੜੀਸਰ ਗੁਰਦੁਆਰਾ ਸਾਹਿਬ ਤੋਂ ਛਕ ਲਏ ਸੀਗੇ, ਤੇ ਇੱਥੇ ਫਿਰ ਅਸੀਂ ਲੱਸੀ ਪਵਾ ਲਈ ਜੀ ਗਲਾਸਾਂ ਦੇ ਵਿੱਚ।
ਅਸੀਂ ਲੱਸੀ ਦੇ ਨਾਲ ਖਾ ਰਹੇ ਹਾਂ ਬਦਾਨਾ ਭੁਜੀਆ।
ਹੂੰ ਤੇ ਲੱਸੀ ਯਾਰ ਵਾਕਈ ਬਹੁਤ ਸਵਾਦ ਆ।
ਕੜੀ ਕਾੜੀ ਹੋਈ ਲੱਸੀ ਹੈ, ਕਾਲੇ ਦੁੱਧ ਦੀ।
ਹਾਂ, ਕਾੜਨੀ ਵਾਲੀ ਲੱਸੀ ਹੈ ਜੀ, ਬਹੁਤ ਸਵਾਦ ਆ, ਮਜ਼ਾ ਆ ਗਿਆ ਪੀ ਕੇ।
ਬਰਤਨ ਸਾਫ਼ ਕਰਨ ਦੀ ਸੇਵਾ ਕਰ ਰਹੇ ਹੈ ਸਰਦਾਰ ਜੀ
ਸੇਵਾ ਵੀ ਕਰਨੀ ਚਾਹੀਦੀ ਹੈ ਜੀ, ਜ਼ਰੂਰੀ ਹੈ ਸੇਵਾ।
ਸਵਾਹ ਨਾਲ।
ਤੇ ਸਾਹਮਣੇ ਲੱਗੀਆਂ ਹੋਈਆਂ ਜੀ ਛੋਟੀਆਂ ਛੋਟੀਆਂ ਦੁਕਾਨਾਂ, ਕੋਈ ਪਰਸ, ਝੋਲੇ, ਬੈਗ, ਰੁਮਾਲ ਲੈ ਸਕਦੇ ਹੋ। ਤੇ ਇਹ ਸੀ ਜੀ gurdwara sohiana sahib ਦੇ ਦਰਸ਼ਨ ਮੇਲੇ। ਤੇ ਬਹੁਤ ਹੀ ਸ਼ਾਂਤ ਜਿਹਾ ਮਾਹੌਲ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ, ਤੇ ਕੋਈ ਜ਼ਿਆਦਾ ਸੰਗਤ ਨਹੀਂ ਆਉਂਦੀ ਇੱਥੇ। ਤੇ ਜੇਕਰ ਤੁਸੀਂ ਸ਼ਾਂਤੀ ਭਾਲਦੇ ਹੋ ਤੇ ਇਸ ਗੁਰਦੁਆਰਾ ਸਾਹਿਬ ਵਿਖੇ ਆ ਸਕਦੇ ਹੋ। ਤੇ ਜਿਵੇਂ ਕਿ ਅੱਜ ਸ਼ਨੀਵਾਰ ਹੈ ਤੇ ਇਸ ਗੁਰਦੁਆਰਾ ਸਾਹਿਬ ਵਿਖੇ ਸੰਗਤ ਬਹੁਤ ਘੱਟ ਹੈ ਜੀ। ਤੇ ਇੱਥੋਂ ਪਤਾ ਕੀਤਾ, ਕਹਿੰਦੇ ਐਤਵਾਰ ਨੂੰ ਇੱਥੇ ਵੀ ਕਾਫੀ ਸੰਗਤ ਆਉਂਦੀ ਹੈ। ਕਾਰਨ ਉਹੀ ਹੈ ਜੀ, ਜੋ ਸੰਗਤ ਜਾਂਦੀ ਹੈ ਆਪਣੇ, ਜੋ ਸੰਗਤ ਗੁਰਦੁਆਰਾ ਅੜੀਸਰ ਸਾਹਿਬ ਵਿਖੇ ਜਾਂਦੀ ਹੈ ਤੇ ਉਹ ਸੰਗਤ ਦੇ ਵਿੱਚੋਂ ਕਾਫੀ ਸੰਗਤ ਇੱਥੇ ਵੀ ਆਉਂਦੀ ਹੈ। ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ ਇਸ ਗੁਰਦੁਆਰਾ ਸਾਹਿਬ ਦੀ। ਤੇ ਇੱਧਰ ਦੇਖੋ ਜੀ ਕਿੱਡਾ ਵੱਡਾ ਪਿੱਪਲ ਦਾ ਦਰਖਤ ਲੱਗਿਆ ਹੋਇਆ, ਤੇ ਸਾਡੇ ਤੋਂ ਰਿਹਾ ਨਹੀਂ ਗਿਆ, ਅਸੀਂ ਕਿਹਾ ਇਹਦੀ ਛਾਂ ਦਾ ਥੋੜ੍ਹਾ ਜਿਹਾ ਆਨੰਦ ਮਾਣ ਲਈਏ। ਤੇ ਇੱਧਰ ਇੱਕ ਪੀਂਘ ਵੀ ਪਾਈ ਹੋਈ ਹੈ ਜੀ,
ਪੀਣ ਤੇ ਮੈਂ ਬੈਠ ਕੇ ਦੇਖਦੀ ਹਾਂ।
ਇੱਕ ਸਾਹਮਣੇ ਪੀਂਘ ਪਾਈ ਹੋਈ ਹੈ, ਤੇ ਸ਼ਾਇਦ ਇੱਥੇ ਤੀਆਂ ਲੱਗੀਆਂ ਹੋਣਗੀਆਂ।
ਹਾਂ,
ਤੇ
ਸਾਉਣ ਦੇ ਵਿੱਚ ਤਾਂ ਸਾਡੇ ਤੋਂ ਪੀਂਘ ਝੁੱਟੀ ਨਹੀਂ ਗਈ।
<laughs>
ਭਾਦਰੋਂ ਦੇ ਮਹੀਨੇ ਸਾਡਾ ਟਾਈਮ ਲੱਗਿਆ ਪੀਂਘ ਝੁੱਟਣ ਦਾ।
ਸਹੀ ਗੱਲ ਹੈ,
ਤੇ ਬਿਲਕੁਲ ਕੁਦਰਤੀ ਹੈ ਨਾ, ਕਿੰਨਾ ਵਧੀਆ ਮਾਹੌਲ ਹੈ, ਬਹੁਤ ਵਧੀਆ ਹੈ, ਸ਼ਾਂਤ ਮਾਹੌਲ,
ਬਿਲਕੁਲ ਸ਼ਾਂਤ ਚਿੱਤ। ਤੇ ਯਾਰ ਬੋਹੜ ਦੇ ਥੱਲੇ ਆ, ਪਿੱਪਲ ਦੇ ਥੱਲੇ ਆ ਕੇ ਤਾਂ ਲੱਗ ਰਿਹਾ ਜਿਵੇਂ ਯਾਰ ਏਸੀ ਦੇ ਥੱਲੇ ਆ ਗਏ ਹੋਈਏ, ਤੇ ਇੰਨਾ ਠੰਡਕ ਇੱਥੇ ਯਾਰ, ਤੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ।
ਇੰਨੀ ਗੂੜੀ ਛਾਂ ਹੈ ਇੱਥੇ। ਜਿਵੇਂ ਪਹਿਲਾਂ ਲੋਕੀ ਪਾਉਂਦੇ ਹੁੰਦੇ ਸੀ ਨਾ ਨਿੰਮਾਂ ਨਾਲ, ਬੋਹੜਾਂ ਨਾਲ ਪੀਂਘਾਂ, ਉਸੇ ਤਰ੍ਹਾਂ ਹੀ ਇਹ ਪਾਈ ਹੋਈ ਹੈ ਪੀਂਘ, ਦੋ ਪਾਈਆਂ ਹੋਈਆਂ।
ਤੇ ਪੀਂਘ, ਹਾਂ ਤੇ ਪੀਂਘ ਉਹ ਹੈਗੀ ਵੀ ਕਾਫੀ ਉੱਚੀ ਹੈ ਯਾਰ, ਦੇਖ ਬਹੁਤ ਉੱਚੀ ਪੀਂਘ ਪਾਈ ਹੋਈ ਹੈ।
ਵੀ ਅਸਲੀ ਪੀਂਘ ਤਾਂ ਇਹੀ ਹੁੰਦੀ ਹੈ।
ਹਾਂਜੀ, ਸਹੀ ਹੈ, ਬਿਲਕੁਲ ਅਸਲੀ ਪੀਂਘ ਹੈ।
ਚੱਲੀਏ ਜੀ ਪੀਂਘ ਝੂਟ ਲਈ ਤਾਂ।
ਹਾਂਜੀ।
ਆ ਜਾਓ। ਇਹ ਸੀਗੇ ਦਰਸ਼ਨ ਮੇਲੇ gurdwara sohiana sahib ਦੇ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਦਰਸ਼ਨ ਮੇਲੇ ਕਿਵੇਂ ਲੱਗੇ।
ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।